ਕੁੱਲ ਕਾਇ ਕੁੱਲ ਕਾਇਨਾਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਹਜ਼ੂਰੀ ਵਿੱਚ ਇਕੱਤਰ ਹੋਈ ਸੰਗਤ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਜਰਨੈਲ ਹੋਣ ਕਰਕੇ ਉਹਨੇ ਕਿਹਾ ਕਿ ਰਾਜ ਤੁਸੀਂ ਲੈ ਲਓ, ਪਰ ਇੱਕ ਮੁੱਠੀ ਛੋਲੇ ਦੇ ਦਿਓ। ਖਾਲਸਾ ਪੰਥ ਪੰਜਾਬ ਉਦੋਂ ਹੀ ਰਾਜ ਲੈ ਸਕਦਾ ਸੀ ਮੁੱਠੀ ਛੋਲੇ ਦੇ ਕੇ, ਪਰ
ਸਿੰਘ ਜੀ ਰਾਜਰਾ ਸਾਡੇ ਬਹੁਤ ਹੀ ਨੇਕ ਇਨਸਾਨ, ਪੰਥ ਦੀ ਸੇਵਾ ਕਰਨ ਵਾਲਾ ਬੰਦਾ ਤੇ ਪੰਥ ਲਈ ਸਮਰਪਿਤ ਆਪਣਾ ਜਥੇਦਾਰ ਹੈ। ਆਪਾਂ ਉਹਦੇ ਨਾਲ ਵੀ ਮੋਢੇ ਨਾਲ ਮੋਢਾ।
ਬੋਲੇ ਸੋ ਨਿਹਾਲ।
ਸਰਦਾਰ ਕੇਸਰ ਸਿੰਘ ਜੀ ਸੁੱਖੇ ਵਾਲਾ, ਜਗਜੀਤ ਸਿੰਘ ਜੀ ਮੋਗੇ ਵਾਲੇ, ਬਿਲਕੁਲ ਵੀ ਕਹਿੰਦਾ।
ਹਾਂਜੀ ਹਾਂ, ਇੱਕ ਮਿੰਟ ਜੀ।
ਨਿਸ਼ਾਨ ਰਹੇ, ਤੇ ਨਿਸ਼ਾਨ ਰਹੇ।
ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਸਾਰੇ ਪੰਜਾਬ ਦੇ ਵਿੱਚ ਹੀ। ਅੱਜ ਨਾਭੇ ਦੇ ਵਿੱਚ ਇਹ ਮੀਟਿੰਗ ਰੱਖੀ ਹੈ। ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਹਲਕਾ ਇੰਚਾਰਜ, ਸਾਡੇ ਐਸਜੀਪੀਸੀ ਦੇ ਮੈਂਬਰ ਸਤਿੰਦਰ ਸਿੰਘ ਟੌਹੜਾ, ਖੋਖ ਸਾਹਿਬ ਤੇ ਸਾਰੇ ਜਾਣੇ ਆਏ ਨੇ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ, ਬਹੁਤ ਬੜਾ ਇਕੱਠ ਹੈ ਤੇ ਅੱਜ ਉਹਦੀ ਮੀਟਿੰਗ ਹੈ ਤੇ ਸਾਰਿਆਂ ਨੂੰ ਸਨਮਾਨ ਵੀ ਦਿੱਤਾ ਗਿਆ। ਤੇ ਉਹ ਪੰਜਾਬ ਬਚਾਓ ਯਾਤਰਾ ਦੇ ਤਹਿਤ ਸਾਰਿਆਂ ਨੇ ਦਸ ਤਰੀਕ ਨੂੰ ਇਹ ਯਾਤਰਾ ਸਾਡੀ ਆਉਣੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆਉਣਗੇ। ਇਹ ਯਾਤਰਾ ਇੱਕ ਰਿਕਾਰਡ ਤੋੜ ਯਾਤਰਾ ਹੋਊਗੀ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਤਕਰੀਬਨ ਸੱਤ ਅੱਠ ਸੀਟਾਂ ਤੇ ਤੇ ਕਬਜ਼ਾ ਕਰਨਾ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਇਹ ਨਹੀਂ ਹੈ ਵੀ ਕਿਸੇ ਪਾਰਟੀ 'ਚ ਫੜ ਕੇ ਲਿਆ ਰਿਹਾ, ਔਰ ਉਹ ਵਰਕਰਾਂ ਨੂੰ ਲਿਆ ਰਿਹਾ ਜਿਹੜੇ ਪੂਰੇ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਦੇ ਨੇ। ਤੁਸੀਂ ਦੇਖਿਓ, ਜਦੋਂ ਪਟਿਆਲੇ ਕਦੇ ਕੈਂਡੀਡੇਟ ਦਾ ਅਨਾਉਂਸ ਹੋਇਆ, ਇੱਕ ਵਾਰੀ ਲੋਕਾਂ ਦੇ ਵਿੱਚ ਇਹ ਹੋ ਜਾਣਾ ਵੀ ਯਾਰ ਇੱਦਾਂ ਦਾ ਕੈਂਡੀਡੇਟ ਕਿਤੇ ਦੇਖਿਆ ਹੀ ਨਹੀਂ, ਇੰਨਾ ਵਧੀਆ ਕੈਂਡੀਡੇਟ ਤੁਹਾਨੂੰ ਦੇ ਰਹੇ ਹਾਂ। ਦੂਜੀਆਂ ਪਾਰਟੀਆਂ ਬਾਹਰ ਬੰਦੇ ਤੇ ਵਿਸ਼ਵਾਸ ਹੀ ਹੈ ਨਹੀਂ, ਉਹਨਾਂ ਨੂੰ ਆਪਣੇ ਬੰਦਿਆਂ ਤੇ ਵਿਸ਼ਵਾਸ ਹੈ ਨਹੀਂ। ਦੂਜੀਆਂ ਪਾਰਟੀਆਂ ਲਿਆ ਕੇ ਦੂਜੇ ਉਹ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਠੱਗੀਆਂ ਮਾਰੀਆਂ ਹੋਈਆਂ ਨੇ, ਜਿਹਦੀ ਹੱਥ ਲਾਉਂਦੇ ਨੇ ਠੱਗੀਆਂ ਮਾਰੀਆਂ ਹੋਈਆਂ ਨੇ। ਉਹ ਕਹਿੰਦੇ ਹੁਣ ਇਹ ਕਰੋ ਵੀ ਆਪਣੀਆਂ ਛੱਡ ਦਿਓ ਤੇ ਦੂਜੀਆਂ ਪਾਰਟੀਆਂ ਲਿਆ ਕੇ ਖੜ੍ਹੇ। ਜਿਹੜੀ ਭੁੱਖ ਹੜਤਾਲ ਕਰ ਰਹੀ ਆਮ ਆਦਮੀ ਪਾਰਟੀ, ਉਹ ਰੋਜ਼ ਇੱਥੇ ਕਾਂਗਰਸ ਵਾਲਿਆਂ ਨੂੰ ਫੜ ਕੇ ਅੰਦਰ ਕਰ ਰਹੇ ਨੇ। ਜਦੋਂ ਉਹ ਫੜਦੇ ਨੇ ਉਦੋਂ ਕਹਿੰਦੇ ਬਹੁਤ ਵਧੀਆ ਕਰ ਰਹੇ ਹਾਂ ਅਸੀਂ। ਜੇ ਆਪਣੀ ਵਾਰੀ ਆ ਗਈ, ਕਿੰਨੀ ਵਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਫੜਿਆ ਉਹਨਾਂ ਨੇ, ਤੇ ਦੱਸੋ ਅੱਠ ਵਾਰ ਸੰਮਣ ਆਏ ਨੇ। ਉਹਨਾਂ ਦੀ ਡਿਊਟੀ ਬਣਦੀ ਪਹਿਲੇ ਦਿਨ ਜਾਂਦੇ, ਜੇ ਉਹਨਾਂ ਨੂੰ ਕੋਈ ਬਹੁਤਾ ਡਰ ਸੀ ਕੋਰਟ ਦੀ ਉਹ ਸਪੋਰਟ ਲੈਂਦੇ, ਸਪੋਰਟ ਲੈ ਕੇ ਕਹਿੰਦੇ ਕਿ ਜੀ ਸਾਨੂੰ ਕੋਈ ਤੁਸੀਂ ਬੰਦਾ ਦੇ ਦਿਓ ਨਾਲ ਬੈਠੇ ਸਾਡੇ, ਮੈਂ ਜੋ ਵੀ ਹੈ ਉਹ ਸਾਰਾ ਕੁਝ ਦੱਸ ਦੇਣਾ। ਪਰ ਉਹ ਤਾਂ ਜਾਣ ਤੋਂ ਹੀ ਘਬਰਾਉਂਦੇ ਰਹੇ, ਅੱਠਵੀਂ ਵਾਰ ਜਾ ਕੇ ਪੇਸ਼ ਹੋਏ ਨੇ। ਤੋ ਅੱਜ ਆਪਣੇ ਵਾਰ ਨੂੰ ਤਾਂ ਭੁੱਖ ਹੜਤਾਲ ਕਰ ਰਹੇ ਨੇ, ਜੋ ਲੋਕਾਂ ਦੇ ਉੱਤੇ ਕਰਦੇ ਸੀ। ਜੇ ਦੇਖੀਏ ਜ਼ਮਾਨਤ ਕਿਹਦੀ ਨਹੀਂ ਹੋਈ, ਜ਼ਮਾਨਤ ਤਾਂ ਹਰ ਬੰਦੇ ਦੀ ਹੋਈ ਹੈ। ਕੱਲ੍ਹ ਉਹਨਾਂ ਨੇ ਕਿੱਡੇ ਕਿੱਡੇ ਬੜੇ ਜਸ਼ਨ ਮਨਾਏ ਨੇ ਕਿ ਜੀ ਜ਼ਮਾਨਤ ਹੋ ਗਈ। ਜ਼ਮਾਨਤ ਤਾਂ ਅਖੀਰ ਨੂੰ ਹੋਣੀ ਹੁੰਦੀ ਹੈ ਨਾ, ਜ਼ਮਾਨਤ ਤਾਂ ਨਹੀਂ। ਇਹਨਾਂ ਨੇ ਜਿੰਨੇ ਬੰਦੇ ਫੜੇ ਸੀ ਕਿ ਉਹਨਾਂ ਦੀ ਜ਼ਮਾਨਤ ਨਹੀਂ ਹੋਈ? ਹਰ ਬੰਦੇ ਦੀ ਜ਼ਮਾਨਤ ਹੋਈ ਹੈ। ਸੋ ਆਪਣੀ ਵਾਰ ਨੂੰ ਉਹ ਜਿਵੇਂ ਆਪਾਂ ਕਹਿੰਦੇ ਵੀ ਦੂਜੇ ਦੇ ਘਰ ਨੂੰ ਅੱਗ ਲੱਗੀ ਹੋਈ ਤਾਂ ਅੱਗ ਹੁੰਦੀ ਹੈ ਤੇ ਆਪਣੇ ਘਰ ਨੂੰ ਬਸੰਤ ਵਾਲੀ ਗੱਲ ਹੋ ਜਾਂਦੀ ਹੈ ਤੇ ਦੂਜੇ ਦੇ ਘਰ ਸਾਰਾ ਕੁਝ ਚੰਗਾ ਲੱਗਦਾ ਹੈ। ਸੋ ਇਹਨਾਂ ਨੂੰ ਤਾਂ ਦੂਜੇ ਦੇ ਘਰ ਤਾਂ ਬਸੰਤ ਲੱਗਦਾ ਤੇ ਆਪਣੇ ਘਰ ਨੂੰ ਫਿਰ ਅੱਗ ਲੱਗਦੀ ਹੈ ਇਹਨਾਂ ਨੂੰ।
ਨਾਲ ਬਹੁਤ ਭਾਰੀ ਬਲ ਮਿਲੇਗਾ, ਕਿਉਂਕਿ ਜਿਹੜੀ ਟੀਮ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਟੀਮ ਇੰਨੀ ਪਹਿਲਾਂ ਵੀ ਤਗੜੀ ਹੈ, ਬਿਨਾਂ ਅਹੁਦਿਆਂ ਤੋਂ ਵੀ ਤਿਆਰ ਤਗੜੀ ਸੀਗੀ, ਪਰ ਜਿਹੜੇ ਹੁਣ ਅਹੁਦੇਦਾਰੀਆਂ ਦਿੱਤੀਆਂ ਨੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤਗੜੀ ਹੋਈ ਹੈ। ਦਸ ਤਰੀਕ ਨੂੰ ਸਾਡੇ ਹਲਕੇ ਵਿੱਚ ਯਾਤਰਾ ਆ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਜਿਹੜੀ ਲੈ ਕੇ ਚੱਲੇ ਨੇ, ਉਹ ਦਸ ਤਰੀਕ ਨੂੰ ਸਾਡੇ ਹਲਕੇ 'ਚ ਆ ਰਹੀ ਹੈ। ਉਹਦੀਆਂ ਸੰਬੰਧ ਉਹਦੀਆਂ ਤਿਆਰੀਆਂ ਸੰਬੰਧੀ ਅਸੀਂ ਇਹ ਮੀਟਿੰਗ ਰੱਖੀ ਸੀਗੀ। ਸੋ ਅਸੀਂ ਭਾਰੀ ਵੱਡਾ ਸਵਾਗਤ ਕਰਾਂਗੇ। ਸੋ ਆਉਣ ਵਾਲਾ ਜਿਹੜਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਲੋਕਾਂ ਨੂੰ ਨਜ਼ਰ ਆ ਰਿਹਾ ਤੇ ਲੋਕਾਂ ਨੇ ਇਰਾਦਾ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣੀ ਹੈ। ਯਾਤਰਾ ਹੈ ਉਹਨੂੰ ਲੈ ਕੇ ਬਹੁਤ ਭਾਰੀ ਉਤਸ਼ਾਹ ਹੈਗਾ। ਕੱਲੇ ਕੱਲੇ ਪਿੰਡ ਦੇ ਵਿੱਚ ਅਸੀਂ ਜਾ ਰਹੇ ਹਾਂ, ਟੀਮਾਂ ਸਾਡੀਆਂ ਬਣ ਚੁੱਕੀਆਂ ਨੇ, ਕੱਲੇ ਕੱਲੇ ਪਿੰਡ ਜਾਵਾਂਗੇ। ਸੋ ਭਾਰੀ ਉਤਸ਼ਾਹ ਹੋਏਗਾ। ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਟਰੈਕਟਰ ਜਿਹੜਾ ਉਹ ਯਾਤਰਾ ਦੇ ਵਿੱਚ ਚੱਲੇਗਾ। ਇਹਦੇ ਵਿੱਚ ਵੱਡੇ ਗਿਣਤੀ ਵਿੱਚ ਲੋਕ ਆਉਣਗੇ।
ਪਲਾਨ ਕੀ ਰਹੂਗਾ ਜੀ ਇਹਦਾ?
ਪਲਾਨ ਇਹਦਾ ਰੂਟ ਯਾਤਰਾ ਜਿਹੜੀ ਹੈਗੀ ਆ, ਅਸੀਂ ਪਹਿਲਾਂ ਟੌੜੇ ਪਿੰਡ ਤੋਂ ਸ਼ੁਰੂ ਹੋਣੀ ਹੈ, ਟੌੜੇ ਪਿੰਡ ਤੋਂ ਹੋ ਕੇ ਫਿਰ ਭਾਦਸੋਂ ਆਉਣੀ ਹੈ, ਭਾਦਸੋਂ ਤੋਂ ਫਿਰ ਚਹਿਲ ਨੂੰ ਜਾਣੀ ਹੈ, ਚਹਿਲ ਤੋਂ ਬਾਅਦ ਚ ਇੱਧਰ ਭੋਜੋ ਮਾਜਰੀ ਹੁੰਦੇ ਹੋਏ, ਬਿਲਡਵਾਲ ਹੁੰਦੇ ਹੋਏ ਫਿਰ ਇੱਥੇ ਪਟਿਆਲਾ ਗੇਟ ਆ ਕੇ ਇਹਦਾ ਐਂਡ ਹੋਣਾ। ਪੰਜਾਬ ਮਕਸਦ ਜਿਹੜਾ ਹੈਗਾ ਸਾਡਾ ਇੱਕੋ ਹੀ ਹੈ ਕਿ ਪੰਜਾਬ ਪੰਜਾਬੀਆਂ ਦਾ। ਜਿਹੜੇ ਬਾਹਰਲੇ ਲੋਕ ਇਹ ਸਾਰੇ ਹੁਕਮ ਲੈ ਕੇ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਲਕੁਲ ਪਸੰਦ ਨਹੀਂ ਕਰਦੇ। ਤੇ ਸ਼੍ਰੋਮਣੀ ਅਕਾਲੀ ਦਲ ਖੁਦ ਮੁਖਤਿਆਰ ਰਿਹਾ ਤੇ ਖੁਦ ਮੁਖਤਿਆਰੀ ਦਾ ਫੈਸਲਾ ਜਿਹੜਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਿਆ, ਉਸ ਗੱਲ ਦੀ ਸ਼ਲਾਘਾ ਸਾਰੇ ਜਗਤ ਵਿੱਚ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਰੇਕ ਵਰਕਰ ਹੀ ਆਪਣੇ ਆਪ ਆਪਣੇ ਆਪ ਦੇ ਵਿੱਚ ਲੀਡਰ ਹੈ, ਕਿ ਉਹ ਪਾਰਟੀ ਸੰਘਰਸ਼ ਪੈਦਾ ਹੋਈ ਪਾਰਟੀ ਹੈ। ਗੁਰੂ ਸਾਹਿਬ ਦੇ ਸਿਧਾਂਤਾਂ ਤੇ ਪਹਿਰਾ ਦਿੰਦੇ ਪਾਰਟੀ ਵਜੂਦ 'ਚ ਆਈ ਸੀ ਸੌ ਸਾਲ ਪਹਿਲਾਂ। ਅੱਜ ਇਹ ਨਹੀਂ ਹੈ ਕਿ ਜੇ ਸਾਡੀ ਪਾਰਟੀ ਦੇ ਵਿੱਚ ਜੇ ਕੋਈ ਵੀ ਬੰਦਾ ਅਹੁਦੇਦਾਰ ਬਣਦਾ ਜਾਂ ਜਥੇਦਾਰ ਬਣਦਾ ਤਾਂ ਉਹ ਉਹ ਕੋਈ ਵਿਸ਼ੇਸ਼ ਉਹਨੂੰ ਕੋਈ ਉਹਦੀ ਉਹਦਾ ਕੋਈ ਟੌਰ ਟੱਪਾ ਹੁੰਦਾ। ਗੱਲ ਹੈ ਕਿ ਜਦੋਂ ਜੰਗ ਹੁੰਦੀ ਹੈ, ਉਹ 'ਚ ਜਰਨੈਲ ਦੀ ਵੀ ਸ਼ਹਾਦਤ, ਸਿਪਾਹੀ ਦੀ ਸ਼ਹਾਦਤ ਤੇ ਉਹਦੇ ਵਿੱਚ ਜਿੰਨੇ ਵੀ ਜੰਗ ਦੇ ਹਿੱਸਾ ਲੈਂਦੇ ਸਭ ਦੀ ਸ਼ਹਾਦਤ ਆ ਤੇ ਸਭ ਦਾ ਮਾਣ ਸਨਮਾਨ ਬਰਾਬਰ ਦਾ। ਜੰਗ ਜਿੱਤੀ ਜਾਵੇ ਤਾਂ ਸਭ ਨੂੰ ਮਾਣ ਸਨਮਾਨ ਮਿਲਦਾ ਤੇ ਸ਼ਹਾਦਤਾਂ ਤੋਂ ਸਭ ਨੂੰ ਕੌਮ ਦੇ ਸ਼ਹੀਦ ਕਹਾਏ ਜਾਂਦੇ ਨੇ। ਉਸ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਆਪਣੀ ਵਿਚਾਰਧਾਰਾ ਨਾਲ ਚੱਲਦੀ ਹੈ। ਜਿਹੜੇ ਉਰੇ ਜਥੇਦਾਰ ਬਣੇ ਨੇ ਜਾਂ ਜ਼ਿੰਮੇਵਾਰੀ ਮਿਲੀ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜਿਹੜੇ ਨਹੀਂ ਬਣੇ ਤਾਂ ਵੱਡੀਆਂ ਮੁਬਾਰਕਾਂ, ਕਿਉਂਕਿ ਪਾਰਟੀ ਦੇ ਉਹ ਪਿੱਲਰ ਨੇ, ਪਾਰਟੀ ਬੈਕਬੋਨ ਨੇ ਤੇ ਡੈਮੋਕ੍ਰੈਟਿਕ ਤਰੀਕੇ ਨਾਲ ਪਾਰਟੀ ਹਮੇਸ਼ਾ ਫੈਸਲੇ ਕਰਦੀ ਰਹੀ ਹੈ। ਸਾਰੇ ਵਿਚਾਰ ਵਟਾਂਦਰੇ ਕਰਕੇ ਜ਼ਿੰਮੇਵਾਰੀ ਦਿੱਤੀਆਂ ਗਏ ਨੇ। ਅੱਜ ਲਾਲਕਾ ਸਾਹਿਬ ਨੇ ਜੀ, ਰੱਖੜਾ ਸਾਹਿਬ, ਟੌਹੜਾ ਸਾਹਿਬ ਸਾਡੇ ਵਿਚਾਰ ਕਰਕੇ ਤੇ ਸਰਕਲ ਪ੍ਰਧਾਨ ਲਾਏ ਨੇ। ਉੱਦਾਂ ਹੀ ਦਾਸ ਨੂੰ ਵੀ ਜ਼ਿਲ੍ਹਾ ਪਟਿਆਲਾ ਸ਼ਹਿਰੀ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਉਹਦੇ ਵਿੱਚ ਮੈਂ ਬੇਨਤੀ ਕਰਦਾ ਕਿ ਮੇਰਾ ਵਿਦਿਆਰਥੀ ਜੀਵਨ ਤੋਂ ਰਾਜਨੀਤਿਕ ਸਫ਼ਰ ਸ਼ੁਰੂ ਹੋਇਆ ਸੀ ਪੰਜਾਬੀ ਯੂਨੀਵਰਸਿਟੀ ਚੋਂ ਦੋ ਹਜ਼ਾਰ ਚਾਰ ਦੇ ਵਿੱਚ। ਪਾਰਟੀ ਨੇ ਮੈਨੂੰ ਯੂਥ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜੇ ਪਾਰਟੀ ਨੇ ਜੇ ਆਹ ਮੌਕਾ ਦਿੱਤਾ ਹੈ ਜਾਂ ਸੇਵਾ ਲਈ ਹੈ, ਕਿ ਬਾਣੀ ਦਾ ਫਰਮਾਨ ਹੈ ਕਿ ਸੇਵਕ ਕੋ ਸੇਵਾ ਬਣਾਈ। ਗੁਰੂ ਸਾਹਿਬ ਸੇਵਾ ਲੈਂਦੇ ਨੇ, ਆਪਾਂ ਸੇਵਾ ਕਰਦੇ ਨਹੀਂ ਹੁੰਦੇ। ਜੇ ਪਾਰਟੀ ਸੇਵਾ ਲੈ ਰਹੀ ਹੈ, ਗੁਰੂ ਸਾਹਿਬ ਸੇਵਾ ਲੈ ਰਹੇ ਨੇ, ਤਾਂ ਹੀ ਨਾ ਕਰਾਂਗੇ। ਲੋਕ ਸਭਾ ਦੇ ਵਿੱਚ ਬਹੁਤ ਵੱਡੇ ਮਾਰਜਨ ਨਾਲ ਸੀਟਾਂ ਪੰਜਾਬ ਦੀ ਸਾਰੀ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ, ਕਿ ਉਹ ਦੇਸ਼ ਦੇ ਕਾਨੂੰਨ ਪਾਰਲੀਮੈਂਟ 'ਚ ਬਣਦੇ ਨੇ।